ਆਖਿਰ ਕਿਉਂ ਡੀਸੀ ਦਫ਼ਤਰ 'ਚ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਇਸ ਮਹਿਲਾ ਨੇ? ਮੁੱਖ ਮੰਤਰੀ ਤੋਂ ਇਨਸਾਫ ਲੈਣ ਲਈ ਮਹਿਲਾ ਕਰ ਰਹੀ ਹੈ ਇੰਤਜ਼ਾਰ। ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਪਵਨ ਗੁਪਤਾ ਨੇ ਕੀ ਆਖਿਆ, ਸੁਣੋ।
ਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ? ਕਿੱਥੇ ਦੇ ਰਹਿਣ ਵਾਲੇ ਹੋ? ਕੀ ਮਾਮਲਾ ਸਾਰਾ ਡਿਟੇਲ।
ਸੇਖੂਪੁਰ ਤੋਂ ਹੈ ਜੀ, ਪਿੰਡ ਸੇਖੂਪੁਰ।
ਹਾਂਜੀ।
ਪਿੰਡ ਸੇਖੂਪੁਰ।
ਕੀ ਗੱਲ ਹੋਈ ਹੈ ਕੱਲ ਤੁਸੀਂ ਜਿਹੜਾ ਡੀਸੀ ਦਫ਼ਤਰ 'ਚ ਪੋਇਜ਼ਨ ਖਾ ਲਈ?
ਪੋਇਜ਼ਨ ਖਾਣੇ का ਚੱਕਰ ਇਹ ਹੈ ਵੀ ਅਫਸਰਾਂ ਨੇ ਪਰੇਸ਼ਾਨ ਕਰਿਆ ਵਾ, ਨਿਸ਼ਾਨਦੇਹੀ ਕਰੀ ਨਹੀਂ। ਘਰਾਂ ਮੇਰਾ ਪਾਣੀ ਵੜਿਆ ਵਾ ਥਾ। ਪਿੰਡ ਵਾਲਿਆਂ ਨੇ ਮੇਰਾ ਜੀਣਾ ਹਰਾਮ ਕਰ ਰੱਖਿਆ ਥਾ ਦਰਖਾਸਤਾਂ ਕਰਕੇ।
ਕਿਸ ਗੱਲ ਤੋਂ?
ਕਿਉਂਕਿ ਦਰਖਾਸਤਾਂ ਕਰੀ ਵੀ ਥੀ ਨਿਸ਼ਾਨਦੇਹੀ ਕੀ ਵੀ ਪਾਣੀ ਵੜ ਰਿਹਾ ਥਾ, ਟੋਬੇ ਛੱਪੜ ਰੋਕ ਲਏ ਲੋਕਾਂ ਨੇ, ਬੰਦ ਕਰ ਦੇ, ਸਰਪੰਚ ਸਾਥ ਦੇ ਰਿਹਾ ਉਹਨਾਂ ਦਾ। ਲੋਕ ਗਲਤ ਕਮੈਂਟ ਕਰਨੇ ਨੇ, ਮਾਰਨੇ ਕੀ ਧਮਕੀਆਂ ਦਿੰਦੇ ਨੇ, ਪਿੱਛੇ ਪਏ ਰਹਿੰਦੇ ਨੇ, ਬਾਹਰ ਨਹੀਂ ਨਿਕਲਣ ਦਿੰਦੇ।
ਛੱਪੜ ਤੇ ਕਬਜ਼ਾ ਕੀਤਾ ਪਿਆ ਕਿਸੇ ਨੇ?
ਹਾਂਜੀ, ਛੱਪੜ ਤੇ ਟੋਬੇ ਤੇ ਸਾਰੇ ਦੱਬੇ ਪਏ ਨੇ। ਓਵਰਫਲੋ ਹੋ ਕੇ ਪਾਣੀ ਖੇਤਾਂ ਰਾਹੀਂ, ਪਾਈਪਲਾਈਨਾਂ ਰਾਹੀਂ ਮੇਰੇ ਘਰਾਂ ਵੜਦਾ। ਮੈਂ ਕੱਲੀ ਜਨਾਨੀ ਬੜੀ ਪਰੇਸ਼ਾਨ ਆ, ਮੇਰੇ ਬੱਚਿਆਂ ਨਾਲ ਵੀ ਖਤਰਾ ਹੁਣ ਤੇ ਲੋਕਾਂ ਤੇ ਮੰਨਾ ਵੀ ਆ।
ਛੱਪੜ ਦਾ ਸਾਰਾ ਪਾਣੀ ਤੁਹਾਡੇ ਘਰ ਆ ਰਿਹਾ ਸੀ?
70-80% ਲੋਕ ਛੱਪੜ ਤੇ ਟੋਬਿਆਂ ਵਿੱਚ ਬੈਠੇ ਨੇ। ਮੈਂ ਸਾਰਾ ਕੋ ਦਰਖਾਸਤਾਂ ਦੇ ਕਾ, ਮੇਰੀ ਭਗਵੰਤ ਮਾਨ ਤੱਕ ਗਈ ਵੀ ਹੈ।
ਅੱਛਾ ਜੀ।
ਐਪਲੀਕੇਸ਼ਨ ਡਾਕ ਰਾਹੀਂ, ਕੋਈ ਮੇਰਾ ਹੱਲ ਨਹੀਂ ਹੋਇਆ। ਜਦ ਹੱਲ ਨਾ ਹੋਣੇ ਕਰਕੇ ਲੋਕਾਂ ਨੇ ਮੇਰੇ ਮਨ ਧਮਕੀਆਂ ਦੇਣੀ, ਬਾਹਰ ਨਿਕਲਣਾ, ਗੰਦੇ ਮੰਦੇ ਕਮੈਂਟ ਕਰਨੇ, ਅੱਖਾਂ ਮਾਰਨੀਆਂ। ਸਰ, ਪਿੰਡ ਵਾਲੇ ਸਾਰੇ ਹੀ।
ਅੱਛਾ।
ਸਰਪੰਚ ਕੀ ਚੱਕਵਾਂ, ਜਿਹੜੇ ਟੋਬੇ ਛੱਪੜਾਂ ਭੰਗੂ, ਜਿਹੜੇ ਟੋਬੇ ਛੱਪੜਾਂ ਬੈਠੇ ਨੇ, ਉਨ ਲੋਕਾਂ ਨੇ ਜੀਣਾ ਹਰਾਮ ਕਰਦਾ ਵੀ ਮਕਾਨ ਪਟेंगे, ਨਿਸ਼ਾਨਦੇਹੀ ਹੋਏਗੀ। ਨਿਸ਼ਾਨਦੇਹੀ ਨਾ ਅਫਸਰਾਂ ਕਾ।
ਕਿਸੇ ਨੇ ਨਹੀਂ ਸੁਣੀ ਤੁਹਾਡੀ?
ਕਿਸੇ ਨੇ ਨਹੀਂ ਸੁਣੀ, ਅਫਸਰਾਂ ਨੇ ਨਿਸ਼ਾਨਦੇਹੀ ਕਰੀ ਨਹੀਂ, ਮੇਰੇ ਤੇ ਲੋਕਾਂ ਨੇ ਮਰਨੇ ਪਰ ਮਜਬੂਰ ਕਰ ਦਿਆ।
ਤੇ ਕੋਈ ਥਾਣੇ 'ਚ ਵੀ ਰਿਪੋਰਟ ਲਿਖਾਈ ਸੀ?
ਥਾਣੇ में मैं 2 ਦਿਨ ਹੋ ਗਏ ਮੁਨਸ਼ੀ ਤੇ ਫੋਨ ਕਰ ਰਹੀ ਥੀ ਵੀ ਮਨਾ ਗੰਡਾ ਖੇੜੀ।
ਕਿਹੜਾ ਥਾਣਾ?
ਮਹਾ ਜੀ ਮਨਾ ਦਰਖਾਸਤ ਲਿਖਵਾਣੀ ਹੈ। ਕਹਿ ਰਹੇ ਆ ਕੇ ਲਿਖਵਾਣੀ ਪਏਗੀ। ਮੈਂ ਇੰਨਾ ਲੋਕ ਨਿਕਲਣ ਨਹੀਂ ਦੇ ਰਹੇ ਤੇ ਇਸ ਸਾਈਡ ਘਨੌਰ ਤੋਂ ਵਗ ਜਾਂ ਤੇ ਇਸ ਸਾਈਡ ਨਿਕਲਣ ਨਹੀਂ ਦੇ ਤੇ ਪਟਿਆਲਾ ਕਰਨਾ।
ਅੱਛਾ।
ਪਿੱਛੇ ਲੱਗ ਲਏ ਤੇ ਮੈਂ ਡਰਦੀ ਆਪਣਾ ਫਿਰ ਉਹ ਕਰਾਂ ਨਹੀਂ ਥੀ।
ਘੇਰਿਆ ਪਿਆ ਸੀ ਤੁਹਾਨੂੰ?
ਘੇਰਾ ਪਾਵਾਂ ਥੇ ਜੀ ਅੱਗੇ ਪਿੱਛੇ ਬਾਈਕ ਲੈ ਕੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਬਈ ਸਰਕਾਰ ਆਪਣੀ ਕਾਰਵਾਈ ਜਲਦੀ ਤੇ ਜਲਦੀ ਕਰੇ, ਕਿਸੇ ਕੱਲੀ ਜਨਾਨੀ ਨੇ ਇਸ ਤਰ੍ਹਾਂ ਮਰਨੇ ਪਰ ਮਜਬੂਰ ਨਾ ਕਰੇ, ਟੋਬੇ ਛੱਪੜ ਛਟਵਾਵੇ ਲੋਕਾਂ ਤੇ।
ਹੁਣ ਕੱਲ ਤੁਸੀਂ ਏਡੀਸੀ ਨੂੰ ਮਿਲੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਕਹਾ ਮੈਮ ਤੇ ਮੈਮ ਮੇਰਾ ਲਾਸਟ ਬਿਆਨ ਹੈ ਮਹਾਇਓ, ਬਸ ਮੈਂ ਪਰੇਸ਼ਾਨ ਹੋ ਲਈ ਆਪਣੀ ਜ਼ਿੰਦਗੀ ਤੇ ਵੀ ਮੇਰੇ ਤੇ ਇਤਨਾ ਤੰਗ ਕਰਿਆ ਲੋਕਾਂ ਨੇ, ਗੰਦੇ ਮੰਦੇ ਕਮੈਂਟ ਕਰਨੇ।
ਤੁਹਾਡਾ ਆਪਣਾ ਘਰ ਹੀ ਹੈ ਉਹ ਸਾਰਾ ਜਿੱਥੇ ਰਹਿੰਦੇ? ਤੁਹਾਡਾ ਆਪਣਾ?
ਹਾਂਜੀ, ਮੇਰਾ ਘਰ ਹੈ, ਮੇਰੇ ਸਹੁਰੇ ਕਾ ਤੇ ਮੇਰਾ।
ਤੇ ਕੱਲ ਜਿਹੜੀ ਦਵਾਈ ਪੀਤੀ ਸੀ, ਉਹ ਕਿੱਥੇ ਪੀਤੀ ਸੀ?
ਉਹ ਡੀਸੀ ਆਫਿਸ 'ਚ।
ਅੰਦਰ?
ਹਾਂਜੀ।
ਨੂੰ ਮਿਲਣ ਲਈ ਇੱਥੇ ਆਏ ਹਾਂ, ਕਿਉਂਕਿ ਦੇਖੋ ਕਿੰਨੀ ਮਾੜੀ ਘਟਨਾ ਹੈ ਕਿ ਉਹ ਵਿਚਾਰੀ ਦੁਖੀ ਹਾਲਤ ਦੇ ਵਿੱਚ ਬਾਰ-ਬਾਰ ਅਧਿਕਾਰੀਆਂ ਕੋਲ ਫਰਿਆਦ ਕਰਨ ਜਾ ਰਹੀ ਸੀ। ਕੋਈ ਵੀ ਅਧਿਕਾਰੀ ਉਹਨਾਂ ਨੂੰ ਨਾ ਮਿਲਿਆ, ਜਿਹਦੇ ਕਰਕੇ ਪਰੇਸ਼ਾਨ ਹੋ ਕੇ ਉਹਨੂੰ ਇਹ ਕਦਮ ਉਠਾਉਣਾ ਪਿਆ, ਆਪਣੀ ਜੀਵਨ ਲੀਲਾ ਸਮਾਪਤ ਕਰਨ ਵੱਲ ਕਦਮ ਉਠਾਇਆ। ਤੇ ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਉਹ 'ਚ ਆਮ ਆਦਮੀ ਵਿਅਕਤੀ ਨੂੰ ਇਨਸਾਫ ਪਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਲਈ, ਉਹਨਾਂ ਨਾਲ ਪਹੁੰਚਣ ਲਈ ਆਪਣੀ ਜਾਨ ਦੀ ਬਾਜੀ ਲਾਣੀ ਪਵੇ, ਇਹ ਸਭ ਤੋਂ ਸਖਤ ਨਿੰਦਾ ਹੈ।
ਸਰਕਾਰ ਕਹਿ ਰਹੀ ਹੈ ਬਰਾਬਰ ਦਾ ਦਰਜਾ ਦੇ ਰਹੇ ਹਾਂ ਅਸੀਂ, ਮਹਿਲਾਵਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਗੱਲਾਂ ਕਰ ਰਹੀ ਹੈ ਸਰਕਾਰ ਜਿਹੜੀ ਹੈਗੀ ਹੈ, ਤੇ ਇਹ ਹਾਲਾਤ ਦੇਖ ਕੇ ਕੀ ਲੱਗਦਾ?
ਵੀ ਵੀ ਇਹ ਕਿਹੋ ਜਿਹਾ ਦਰਜਾ ਵੀ ਅਧਿਕਾਰੀ ਮਿਲ ਹੀ ਨਹੀਂ ਪਾ ਰਹੇ। ਅਧਿਕਾਰੀਆਂ ਨੂੰ ਮਿਲਣ ਲਈ ਉਹ ਗੇੜੇ ਤੇ ਗੇੜੇ ਮਾਰ ਰਹੀ ਸੀਗੀ ਔਰ ਉਹਨੂੰ ਜਿਹੜੇ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਐਸਾ ਲੱਗਦਾ ਕਿ ਮੁੱਖ ਮੰਤਰੀ ਨੂੰ ਅਧਿਕਾਰੀਆਂ ਦੀ ਖਿਚਾਈ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਇਨਸਾਫ ਲਈ ਕਿੱਥੇ ਜਾਵੇ। ਉਹ ਜੇ ਜ਼ਿਲ੍ਹਾ ਅਧਿਕਾਰੀਆਂ ਨੂੰ ਨਹੀਂ ਮਿਲ ਸਕਦੀ ਤੇ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ ਨੂੰ ਕਿਵੇਂ ਮਿਲੇਗੀ? ਔਰ ਇੱਕ ਅਧਿਕਾਰੀ ਨੂੰ ਮਿਲਣ ਲਈ, ਆਪਣੀ ਫਰਿਆਦ ਦੱਸਣ ਲਈ ਉਹਨਾਂ ਨੂੰ ਜ਼ਹਿਰ ਨਿਗਲਣੀ ਪੈ ਰਹੀ ਹੈ। ਇਸ ਤੋਂ ਜ਼ਿਆਦਾ ਅਫਸੋਸਨਾਕ ਕੀ ਹੋ ਸਕਦਾ? ਇਸ ਤੋਂ ਜ਼ਿਆਦਾ ਨਿੰਦਾ ਯੋਗ ਕੀ ਹੋ ਸਕਦਾ?
ਪ੍ਰਧਾਨ ਜੀ।